ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ pstet ਦਾ ਜਿਹੜਾ ਪੇਪਰ ਸੀਗਾ ਜੀ, ਦਸੰਬਰ 1 2024 ਨੂੰ ਕੰਡਕਟ ਕਰਵਾਇਆ ਗਿਆ ਸੀਗਾ ਐਂਡ ਅੱਜ ਤਰੀਕ ਹੋ ਗਈ ਆ 31 ਜਨਵਰੀ 2025 ਦੀ ਆਪਾਂ ਗੱਲ ਕਰ ਰਹੇ ਹਾਂ ਤੇ ਇੰਨਾ ਟਾਈਮ ਬੀਤ ਗਿਆ ਐਂਡ ਬਹੁਤ ਸਾਰੇ ਸਾਥੀ ਇਹੋ ਜਿਹੇ ਨੇ ਜਿਹੜੇ ਆਪਦੇ ਪੇਪਰ ਦਾ ਰਿਜ਼ਲਟ ਉਡੀਕ ਰਹੇ ਆ ਐਂਡ ਇਸ ਕਰਕੇ ਉਹਨਾਂ ਨੇ ਆਪਣੇ ਨੈਕਸਟ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਉਹ ਸ਼ੁਰੂ ਨਹੀਂ ਕੀਤੀ, ਜਿਹਦੇ ਵਿੱਚ ਤੁਹਾਡਾ ਮਾਸਟਰ ਕਾਡਰ ਦਾ ਪੇਪਰ ਹੋ ਸਕਦਾ ਆ ਜਾਂ ਫਿਰ ETT cadre ਦਾ ਪੇਪਰ ਹੋ ਸਕਦਾ ਆ। ਸੋ ਦੋਸਤੋ, pstet paper ਦੀ ਤੁਸੀਂ ਤਿਆਰੀ ਕੀਤੀ, ਤਿਆਰੀ ਕਰਨ ਦੇ ਵਿੱਚ ਮਿਹਨਤ ਬੜੀ ਕੀਤੀ ਹੋਣੀ ਆ ਐਂਡ ਜਦੋਂ ਤੱਕ ਤੁਸੀਂ ਮਿਹਨਤ ਕਰਦੇ ਰਹੇ, pstet paper ਦੀ ਤਿਆਰੀ ਕਰਦੇ ਰਹੇ, ਆਪਦੀ ਸਿਟਿੰਗ ਬਣਾਉਣ ਦੇ ਵਿੱਚ ਤੁਸੀਂ ਬੜਾ ਟਾਈਮ ਲਗਾਤਾ ਹੋਣਾ ਆ ਐਂਡ ਜਿਹੜਾ ਸਟੱਡੀ ਕਰਨ ਦਾ ਫਲੋ ਬਣਿਆ ਹੁੰਦਾ ਆ ਉਹਨੂੰ ਬਣਾਉਣਾ ਬਹੁਤ ਮੁਸ਼ਕਿਲ ਕੰਮ ਹੁੰਦਾ ਆ। ਜੇਕਰ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਸਭ ਤੋਂ ਮੁਸ਼ਕਿਲ ਕੰਮ ਹੁੰਦਾ ਆ ਉਸ ਪੇਪਰ ਦੀ ਤਿਆਰੀ ਕਰਨ ਦੀ ਸ਼ੁਰੂਆਤ ਕਰਨੀ ਐਂਡ ਉਸ ਤਿਆਰੀ ਨੂੰ ਬਣਾਏ ਰੱਖਣਾ ਇਸ ਤੋਂ ਵੀ ਜ਼ਿਆਦਾ ਮੁਸ਼ਕਿਲ ਕੰਮ ਹੈਗਾ ਆ, ਜਾਂ ਫਿਰ ਸਿਟਿੰਗ ਬਣਾਉਣ ਦਾ ਜਿਹੜਾ ਕੰਮ ਹੈਗਾ ਆ ਉਹ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਆ। pstet ਦਾ ਪੇਪਰ ਹੋ ਗਿਆ, ਰਿਜ਼ਲਟ ਦੀ ਉਡੀਕ ਕਰਦੇ ਕਰਦੇ ਤੁਸੀਂ ਗੈਪ ਪਾ ਲਿਆ ਆਪਦੀ ਸਟੱਡੀ ਦੇ ਵਿੱਚ, 2 ਕੁ ਮਹੀਨਿਆਂ ਦਾ ਗੈਪ ਪੈ ਗਿਆ, 2 ਮਹੀਨੇ ਤੁਸੀਂ ਕੋਈ ਸਟੱਡੀ ਨਹੀਂ ਕੀਤੀ, ਤਾਂ ਨੈਕਸਟ ਜਦੋਂ pstet ਦਾ ਰਿਜ਼ਲਟ ਆਊਗਾ ਉਸ ਤੋਂ ਬਾਅਦ ਤਿਆਰੀ ਜਦੋਂ ਤੁਸੀਂ ਸ਼ੁਰੂ ਕਰੋਗੇ ਉਹਦੇ ਵਿੱਚ ਤੁਹਾਨੂੰ ਥੋੜ੍ਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਸੋ ਇਸ ਕਰਕੇ ਜੇਕਰ ਤੁਹਾਨੂੰ ਲੱਗਦਾ ਆ ਕਿ ਯਾਰ ਮੇਰਾ pstet ਦਾ ਪੇਪਰ ਕਲੀਅਰ ਹੋ ਜਾਣਾ ਆ, ਤਾਂ ਵਿਹਲੇ ਬਿਲਕੁਲ ਵੀ ਨਾ ਬੈਠੋ, ਆਪਦੇ ਮਾਸਟਰ ਕਾਡਰ ਜਾਂ ਫਿਰ ETT cadre paper ਦੀ ਤਿਆਰੀ ਕਰੋ। ਹੋ ਸਕਦਾ ਜਿਨ੍ਹਾਂ ਸਾਥੀਆਂ ਨੇ MA ਕੀਤੀ ਹੋਵੇ ਤਾਂ ਤੁਸੀਂ ਆਪਦੇ lecturer cadre ਪੇਪਰ ਦੀ ਤਿਆਰੀ ਕਰੋ, ਬਟ ਮੰਨ ਲੈਂਦੇ ਹਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜਾਂ ਫਿਰ ETT ਕੀਤੀ ਹੋਈ ਹੈ, BEd ਕੀਤੀ ਹੋਈ ਹੈ, ਬਟ ਪੋਸਟ ਗ੍ਰੈਜੂਏਸ਼ਨ ਨਹੀਂ ਕੀਤੀ ਹੋਈ, ਤੇ ਆਲੇ ਦੁਆਲੇ ਦੀਆਂ ਸਟੇਟਾਂ ਦੇ ਵਿੱਚ ਜਿੱਥੇ ਐਗਜ਼ਾਮ ਕੰਡਕਟ ਕਰਵਾਏ ਜਾਂਦੇ ਆ, ਜਿਵੇਂ ਕਿ ਮੈਂ ਗੱਲ ਕਰਾਂ ਰਾਜਸਥਾਨ ਦੀ, ਹਰਿਆਣਾ ਦੀ, DSSSB ਦੀ, ਚੰਡੀਗੜ੍ਹ ਦੇ ਵਿੱਚ ਜਿਹੜੇ TGT ਜਾਂ ਫਿਰ PRT ਦੇ ਐਗਜ਼ਾਮ ਕੰਡਕਟ ਕਰਵਾਏ ਜਾਂਦੇ ਆ, ਤੁਸੀਂ ਉਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਦੇ ਹੋ। ਪਰ ਵਿਹਲੇ ਬੈਠਣਾ ਇਹ ਮੈਂ ਸਮਝਦਾ ਹਾਂ ਕਿ ਇਹ ਬਹੁਤ ਜ਼ਿਆਦਾ ਤੁਹਾਡਾ ਟਾਈਮ ਦਾ ਨੁਕਸਾਨ ਹੋ ਜਾਣਾ ਆ, ਕਿਉਂਕਿ ਹੁਣ ਹੁਣੀ ਟਾਈਮ ਹੈਗਾ ਆ, ਬੜਾ ਪ੍ਰੀਸ਼ੀਅਸ ਟਾਈਮ ਹੈਗਾ ਆ, ਇਸ ਟਾਈਮ ਨੂੰ ਯੂਟਿਲਾਈਜ਼ ਕਰੋ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਇਹਨਾਂ ਗੱਲਾਂ ਨੂੰ ਖੁਦ ਵੀ ਫੋਲੋ ਕਰਦਾ ਆ, ਬਿਲਕੁਲ ਮੈਂ ਵੀ ਫ੍ਰੀ ਟਾਈਮ ਕੋਸ਼ਿਸ਼ ਕਰਦਾ ਹੁੰਦਾ ਆ ਕਿ ਕੁਝ ਨਾ ਕੁਝ ਸਿੱਖਿਆ ਜਾਵੇ, ਕੋਈ ਨਾ ਕੋਈ ਜਿਹੜੀ ਚੀਜ਼ ਹੈਗੀ ਆ ਸਟੱਡੀ ਤੋਂ ਰਿਲੇਟਡ ਉਹਨੂੰ ਦੇਖਿਆ ਜਾਵੇ, ਭਾਵੇਂ ਉਹ ਕਰੰਟ ਅਫੇਅਰਸ ਹੋਣ ਜਾਂ ਫਿਰ ਕੋਈ ਹੋਰ ਕਲਾਸ ਹੋਵੇ, ਜਾਂ ਫਿਰ ਜਿਹਦੇ ਵਿੱਚ ਮੈਂ ਆਪਦੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ ਉਸ ਤੋਂ ਰਿਲੇਟਡ ਕੋਈ ਨਾ ਕੋਈ ਜਿਹੜਾ ਟੌਪਿਕ ਹੈਗਾ ਜੀ ਉਹ ਦੇਖਦੇ ਰਹਿਣਾ ਚਾਹੀਦਾ ਆ। ਅਦਰਵਾਈਜ਼ ਸਟੱਡੀ ਦੇ ਵਿੱਚ ਜਿਹੜਾ ਗੈਪ ਹੈਗਾ ਜੀ ਉਹ ਜੇਕਰ ਪੈ ਜਾਵੇ ਫਿਰ ਦੁਬਾਰਾ ਤੋਂ ਜਿਹੜੀ ਸਟੱਡੀ ਕਰਨ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਹਫਤੇ 2 ਹਫ਼ਤਿਆਂ ਦੇ ਵਿੱਚ ਮੇਰੇ ਦੁਆਰਾ ਇੱਕ ਅੱਧੀ ਮੋਟੀਵੇਸ਼ਨਲ ਵੀਡੀਓਜ਼ ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਐਂਡ ਕਾਫੀ ਸਾਰੇ ਸਟੂਡੈਂਟਸ ਮੇਰੀਆਂ ਵੀਡੀਓਜ਼ ਨੂੰ ਦੇਖ ਕੇ ਪ੍ਰਭਾਵਿਤ ਵੀ ਹੁੰਦੇ ਹੈਗੇ ਆ। ਸੋ ਇਸ ਕਰਕੇ ਮੈਂ ਇਹੋ ਜਿਹੀਆਂ ਵੀਡੀਓਜ਼ ਬਣਾਉਂਦਾ ਰਹਿੰਦਾ ਆ। ਬਾਕੀ ਦੋਸਤੋ, ਫਿਊਚਰ ਵਿੱਚ ਕੀ ਹੋਣਾ ਆ, ਕੀ ਤੁਹਾਡਾ ਪੇਪਰ ਕਲੀਅਰ ਹੋਊਗਾ, ਨਹੀਂ ਹੋਊਗਾ, ਇਹ ਗੱਲਾਂ ਤੁਸੀਂ ਰੱਬ ਤੇ ਛੱਡ ਦਿਆ ਕਰੋ। ਆਪਦੀ ਜਿਹੜੀ ਮਿਹਨਤ ਹੈਗੀ ਆ ਨਾ, ਐਟਲੀਸਟ ਉਹ ਤੁਸੀਂ ਪ੍ਰੋਪਰ ਇਮਾਨਦਾਰੀ ਨਾਲ ਜ਼ਰੂਰ ਕਰਿਆ ਕਰੋ। ਐਂਡ ਹਮੇਸ਼ਾ ਤੁਸੀਂ ਜਦੋਂ ਵੀ ਮਿਹਨਤ ਕਰਦੇ ਹੋ, ਚੁੱਪ ਚਪੀਤੇ ਸ਼ਾਂਤੀ ਨਾਲ ਮਿਹਨਤ ਕਰੋ, ਕੋਈ ਬਹੁਤਾ ਰੌਲਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਦੂਜੇ ਨੂੰ ਨਾ ਸ਼ੋਅ ਕਰੋ ਕਿ ਵੀ ਮੈਂ ਤਿਆਰੀ ਕਰ ਰਿਹਾ ਹਾਂ। ਜਦੋਂ ਤੱਕ ਤੁਹਾਨੂੰ ਸਫਲਤਾ ਹਾਸਲ ਨਹੀਂ ਹੋ ਜਾਂਦੀ, ਉਦੋਂ ਤੱਕ ਤੁਸੀਂ ਸ਼ੋਅ ਕਰਦੇ ਰਹੋ ਕਿ ਮੈਂ ਕੁਝ ਵੀ ਨਹੀਂ ਕਰਦਾ, ਮੈਂ ਤਾਂ ਵਿਹਲਾ ਤੁਰਿਆ ਫਿਰਦਾ ਜਾਂ ਫਿਰ ਤੁਰੀ ਫਿਰਦੀ ਹਾਂ। ਐਂਡ ਇੱਕ ਬੜਾ ਵਧੀਆ ਕੋਟ ਵੀ ਹੈਗਾ ਆ ਕਿ "मेहनत इतनी खामोशी से करो ਕਿ ਜਿਹੜੀ ਤੁਹਾਡੀ ਸਫਲਤਾ ਹੈਗੀ ਆ, ਉਹ ਸ਼ੋਰ ਮਚਾ ਦੇਵੇ। ਸੋ ਇਸ ਰੂਲ ਨੂੰ ਤੁਸੀਂ ਜ਼ਰੂਰ ਫੋਲੋ ਕਰਨਾ ਆ। ਬਾਕੀ ਦੋਸਤੋ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ educational, motivational and informative videos ਬਣਾਉਂਦੇ ਰਹਿੰਦੇ ਹਾਂ। ਦੋਸਤੋ, ਦਿਓ ਇਜਾਜ਼ਤ। Thank you so much for watching. God bless you all.